ਵਰਿੰਦਰ ਗੋਇਲ ਜੀ, ਸਾਰੇ ਐਮਸੀ ਸਾਹਿਬਾਨ, ਲਵੋ ਨੇੜੋਂ ਚੱਲ ਕੇ ਆਏ ਆਮ ਆਦਮੀ ਪਾਰਟੀ ਦੇ ਦਰਜਾ ਵਰ- ਦਰਜਾ ਬਦਰਜਾ ਮੈਂਬਰ ਸਾਹਿਬਾਨ, ਸਾਰੇ ਆਫੀਸਰ ਸਾਹਿਬਾਨ, ਸਾਰੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਹੈ। ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਤਾਂ ਵਾਰਡ ਨੰਬਰ ਤਿੰਨ ਔਰ ਵਾਰਡ ਨੰਬਰ ਚਾਰ ਬਹੁਤ ਵਾਰੀ ਪਾਣੀ ਨੂੰ ਲੈ ਕੇ ਮੰਗ ਹੋਈ, ਬੜਾ ਔਖਾ ਸਮਾਂ ਕੱਟਿਆ। ਬੜੇ ਲੋਕ ਆਂਦੇ ਸੀਗੇ ਸਾਡੇ ਲਵੇ ਵੀ ਪਾਣੀ ਪੀਣ ਨੂੰ ਨਹੀਂ ਹੈਗਾ। ਤਾਂ ਪਹਿਲਾਂ ਅਸੀਂ ਮੰਤਰੀ ਜੀ ਨੂੰ ਕਿਹਾ, ਜਦੋਂ ਐਮਐਲਏ ਸੀਗੇ ਸਾਨੇ ਉਦੋਂ ਕਿਹਾ, ਉਦੋਂ ਇਹਨਾਂ ਨੇ ਅਥਕ ਕੋਸ਼ਿਸ਼ ਕਰਕੇ ਵਾਟਰ ਵਰਕਸ ਬਣਾਏ। ਉਸ ਤੋਂ ਬਾਅਦ ਮੰਤਰੀ ਬਣੇ। ਅੱਜ ਇਹ ਪਾਈਪਲਾਈਨ ਦਾ ਜਿਹੜਾ ਕੰਮ ਹੈ ਦੋ ਕਰੋੜ ਰੁਪਏ ਦਾ, ਤਾਂ ਉਹਦੀ ਸ਼ੁਰੂਆਤ ਕਰਨ ਜਾ ਰਹੇ ਨੇ। ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਮੂਣਕ ਵਾਸੀਆਂ ਨੂੰ ਵੀ ਅੱਜ ਮੂਣਕ ਦੇ ਵਿੱਚ ਇਹੋ ਜਿਹਾ ਕੋਈ ਘਰ ਨਹੀਂ ਹੋਊਗਾ ਜਿੱਥੇ ਸਾਫ਼ ਪਾਣੀ। ਜਿਹੜਾ ਇਹਨਾਂ ਨੇ ਨਰਕ ਕੱਢਿਆ ਹੈ, ਲੋਕਾਂ ਨੂੰ ਪੀਣ ਨੂੰ ਪਾਣੀ ਜਿਹੜਾ ਦਿੱਤਾ ਹੈ, ਬਹੁਤ ਔਖਾ ਜੀਵਨ ਬਤੀਤ ਕੀਤਾ ਹੈ ਮੰਤਰੀ ਜੀ ਉਰੇ ਅਹ, ਲੋਕਾਂ ਨੇ ਪਾਣੀ ਕੰਨੀਓ ਬਹੁਤ ਪਰੇਸ਼ਾਨ ਹੋਏ ਨੇ। ਤੁਹਾਡੇ ਲਵੇ ਵੀ ਬਹੁਤ ਵਾਰੀ ਅਸੀਂ ਧਿਆਨ 'ਚ ਗੱਲ ਲਿਆਈ, ਪਰ ਅੱਜ ਇਸ ਨੂੰ ਬੂਰ ਪਿਆ ਹੈ। ਇਹ ਸਾਰਾ ਮੰਤਰੀ ਜੀ ਦੇ ਸਦਕਾ ਹੈ, ਇਹਨਾਂ ਦੀਆਂ ਕੋਸ਼ਿਸ਼ਾਂ ਸਦਕਾ ਨਾਲ ਮੂਣਕ ਦੇ ਘਰ ਘਰ 'ਚ ਪਾਣੀ ਪਹੁੰਚਾਉਣ ਦਾ ਜਿਹੜਾ ਮੰਤਰੀ ਜੀ ਨੇ ਸੰਕਲਪ ਲਿਆ ਸੀਗਾ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ।
ਸਾਹਿਬਾਨ, ਆਮ ਆਦਮੀ ਪਾਰਟੀ ਦੇ ਦਿਹਾੜੇ ਦੀ, ਇਹ ਸ਼ੁਭ ਦਿਹਾੜਾ ਮੈਂ ਕਹਿ ਸਕਦਾ ਅੱਜ ਦਾ। ਕਿਉਂ? ਕਿਉਂਕਿ ਅੱਜ ਜੋ ਸਭ ਤੋਂ ਵੱਡੀ ਦਿੱਕਤ ਆ ਨਾ, ਉਹ ਪੀਣ ਦੇ ਪਾਣੀ ਦੀ ਦਿੱਕਤ ਹੈ। ਜਿੰਨੀਆਂ ਬਿਮਾਰੀਆਂ ਨੇ ਉਹ ਸਾਰੀਆਂ ਪੀਣ ਦੇ ਪਾਣੀ ਤੇ ਲੱਗਦੀਆਂ। ਪੀਣ ਦਾ ਪਾਣੀ ਸ਼ੁੱਧ ਨਹੀਂ ਰਿਹਾ। ਈਵਨ ਆ ਜਿਹੜਾ ਬੋਤਲਾਂ ਦਾ ਪਾਣੀ ਆਪਾਂ ਪੀਂਦੇ ਆ, ਇਹਦੇ ਬਾਰੇ ਵੀ ਕਿਹਾ ਕਿ ਪਲਾਸਟਿਕ ਜਾਂਦਾ ਅੰਦਰ। ਸੋ ਕਿਸੇ ਵੀ ਤਰ੍ਹਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਕਿਹੜਾ ਪਾਣੀ ਸਹੀ ਹੈ ਤੇ ਕਿਹੜਾ ਪਾਣੀ ਗਲਤ ਹੈ। ਹੁਣ ਬੋਤਲਾਂ ਦੇ ਵਿੱਚ ਕਈ ਵਾਰੀ ਉਹੀ ਭਰਿਆ ਹੁੰਦਾ, ਕਿਹੜਾ ਕਿਸੇ ਦੇਖਿਆ। ਸੋ ਜੇ ਸਭ ਤੋਂ ਸ਼ੁੱਧ ਪਾਣੀ ਹੈ ਤਾਂ ਨਹਿਰੀ ਪਾਣੀ ਨੂੰ ਟਰੀਟ ਕਰਕੇ ਜੇ ਦਿੱਤਾ ਜਾਵੇ, ਇਸ ਤੋਂ ਸ਼ੁੱਧ ਪਾਣੀ ਕੋਈ ਨਹੀਂ ਹੈ। ਆ ਜਿਹੜੇ ਅਲਕਲਾਈਨ ਵਾਟਰ ਕਹਿੰਦੇ ਨੇ ਜੀ, ਸੌ ਸੌ ਰੁਪਏ ਦੀ ਬੋਤਲ ਆਉਂਦੀ ਹੈ, ਉਹ ਵੀ ਇਹ ਤੋਂ ਨੀਚੇ ਨੇ। ਸੋ ਮੂਣਕ ਸ਼ਹਿਰ ਦੇ ਲਈ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਤੇਰਾਂ ਕਰੋੜ ਰੁਪਏ ਲੱਗਣਾ ਇਸ ਤੇ। ਇੱਕ ਮੂਣਕ ਦੇ ਵਿੱਚ ਕੀਤਾ ਤੇ ਇੱਕ ਖਨੌਰੀ ਦੇ ਵਿੱਚ ਕੀਤਾ। ਖਨੌਰੀ ਗਿਆਰਾਂ ਕਰੋੜ ਰੁਪਇਆ ਲੱਗਣਾ, ਇੱਥੇ ਤੇਰਾਂ ਕਰੋੜ ਰੁਪਇਆ ਲੱਗਣਾ। ਜਿਵੇਂ ਅਰਨ ਨੇ ਦੱਸਿਆ ਪਹਿਲਾਂ ਕਿ ਹਰ ਘਰ ਨੂੰ ਪਾਣੀ ਦੇਣਾ ਹੈ। ਇਸ ਸੰਬੰਧ ਦੇ ਵਿੱਚ ਵਾਟਰ ਟ੍ਰੀਟਮੈਂਟ ਪਲਾਂਟ ਲੱਗਣਾ, ਜਿੱਥੇ ਪਾਣੀ ਟਰੀਟ ਹੋਊਗਾ, ਤੇ ਦੂਜਾ ਪਾਈਪ ਪੈਣੇ ਨੇ। ਅੱਜ ਆਪਾਂ ਪਾਈਪਾਂ ਦੇ ਜਿਹੜੇ ਕੰਮ ਦੀ ਸ਼ੁਰੂਆਤ ਕਰ ਰਹੇ ਹਾਂ। ਇੱਥੇ ਦੇਗੀ ਪਾਈਪ ਪੈਣੇ ਨੇ ਔਰ ਜਿਹਦੀ ਲਾਈਫ ਪੰਜਾਹ ਸਾਲ ਹੈ। ਸੋ ਉਸ ਤਰ੍ਹਾਂ ਦੇ ਮਜ਼ਬੂਤ ਪਾਈਪ ਪਾਏ ਜਾਣਗੇ ਜਿਹਦੀ ਕੋਈ ਲੀਕੇਜ ਨਹੀਂ ਹੈ, ਕੁਝ ਨਹੀਂ ਹੈ। ਤੇ ਇਹ ਸਾਢੇ ਤਿੰਨ ਕਿਲੋਮੀਟਰ ਸਾਢੇ ਤਿੰਨ ਕਿਲੋਮੀਟਰ ਇਹ ਜਿਹੜੀ ਹੈ ਪਾਈਪਲਾਈਨ ਪੈਣੀ ਹੈ, ਜਿਹਦੇ ਵਿੱਚ ਚਾਰ ਇੰਚੀ ਪਾਈਪ ਵੀ ਪੈਣਾ ਹੈ, ਛੇ ਇੰਚੀ ਪਾਈਪ ਵੀ ਪੈਣਾ ਹੈ, ਅੱਠ ਇੰਚੀ ਪਾਈਪ ਵੀ ਪੈਣਾ ਹੈ। ਤੇ ਦੋ ਕਰੋੜ ਤਿੰਨ ਲੱਖ ਰੁਪਈਆ ਦਾ ਜਿਹੜਾ ਇਹ ਇਕੱਲੇ ਪਾਈਪ ਪੈਣ ਤੇ ਲੱਗਣਾ, ਜਿਹਦੀ ਸ਼ੁਰੂਆਤ ਅੱਜ ਇੱਥੇ ਹੋਈ ਹੈ। ਤੇ ਠੇਕੇਦਾਰ ਵੀ ਇੱਥੇ ਹਾਜ਼ਰ ਹੈ। ਕਿੱਥੇ ਹੈ ਜੀ ਆਪਣੇ ਐਸਡੀਓ ਸਾਹਿਬ, ਕਿੱਥੇ ਆ?
ਆਓ ਜੀ ਆਓ।
ਅੱਛਾ, ਪਾਈਪਾਂ ਆ ਗਈਆਂ।
ਪਾਈਪਾਂ ਆ ਗਈਆਂ।
ਕਿੰਨੇ ਦਿਨਾਂ 'ਚ ਕਰਨਗੇ ਬਣਾਓ ਉਹਨਾਂ ਨੂੰ?
ਬਸ ਅਗਲੇ ਹਫ਼ਤੇ ਕਰ ਦਾਂਗੇ ਜੀ ਸ਼ੁਰੂ।
ਨਹੀਂ, ਕਿੰਨੇ ਦਿਨਾਂ 'ਚ ਕੰਪਲੀਟ, ਕਿੰਨੇ ਦਿਨਾਂ 'ਚ ਕਰਨਾ?
ਕੰਪਲੀਟ ਸਰ ਟੋਟਲ ਛੇ ਮਹੀਨੇ ਦਾ ਟਾਈਮ ਹੈ, ਪਰ ਤਿੰਨ ਕੁ ਮਹੀਨਿਆਂ ਦੇ ਵਿੱਚ ਲਗਭਗ ਹੋ ਜਾਊਗਾ।
ਤਿੰਨ ਮਹੀਨਿਆਂ ਦੇ ਵਿੱਚ ਕਹਿ ਰਹੇ ਨੇ ਕਿ ਤਿੰਨ ਮਹੀਨਿਆਂ ਦੇ ਵਿੱਚ ਜਿਹੜੀਆਂ ਸਾਰੀਆਂ ਪਾਈਪਾਂ ਉਹ ਅਸੀਂ ਪਾ ਦਿਆਂਗੇ। ਬਾਕੀ ਇਸ ਵਾਰਡ ਦੀ ਗੱਲ ਕੀਤੀ ਆ, ਮੇਰੇ ਯਾਦ ਹੈ ਜਦੋਂ ਵੋਟਾਂ ਮੰਗਣ ਆਏ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਇਸ ਵਾਰਡ 'ਚ ਉਦੋਂ ਪ੍ਰੋਬਲਮ ਸੀ ਸਭ ਤੋਂ ਜ਼ਿਆਦਾ। ਇੱਥੇ ਲੋਕਾਂ ਇਕੱਠੇ ਹੋ ਕੇ ਕਿਹਾ ਸੀ ਕਿ ਸਾਡੇ ਪੀਣ ਵਾਲਾ ਪਾਣੀ ਆਉਂਦਾ ਨਹੀਂ, ਦੂਰ ਤੋਂ ਭਰ ਕੇ ਲਿਆਉਣਾ ਪੈਂਦਾ। ਸੋ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਰਾ ਸ਼ਹਿਰ ਛੱਡ ਕੇ ਜਿਹੜਾ ਨੀਂਹ ਪੱਥਰ ਧਰਿਆ ਗਿਆ, ਸ਼ੁਰੂਆਤ ਕੀਤੀ ਗਈ ਹੈ ਤਾਂ ਇੱਥੋਂ ਕੀਤੀ ਗਈ ਹੈ। ਸੋ ਇਸ ਕਰਕੇ ਬਰਾਬਰ ਹੋਇਆ ਕੰਮ, ਸ਼ੁਰੂਆਤ ਤੋਂ ਕੀਤੀ ਹੈ, ਠੀਕ ਹੈ।
ਬਚ ਗਿਆ ਸੀ ਜੀ। ਬੜੇ ਪਏ ਆ ਜਮਾ।
ਪਹਿਲਾਂ ਵਾਟਰ ਬਾਕਸ ਵੀ ਬਣਵਾਇਆ ਤਾ ਜੀ।
ਅੱਛਾ ਅੱਛਾ,
ਜਦੋਂ ਇਕੱਠੇ ਹੋ ਆਏ ਨੇ ਜੀ।
ਬਣਾਈ ਤਾਂ ਸਾਰਾ ਕੁਝ ਜਾਣਿਆ। ਰਣਜਿੰਦਰ ਕਹਿੰਦਾ ਕਹਿੰਦਾ ਲਹਿਰੇ ਵਾਂਗੂ ਕੜਿੱਲ ਕੱਢਦੀ ਹੋ ਕਹਿੰਦਾ।
ਸਾਡੀ ਅਸੀਂ ਵੀ ਵੋਟਾਂ ਮੰਗਣ ਜੋਗੇ ਹੋ
ਨਹੀਂ, ਦੇਖੋ ਗੱਲ ਇਹ ਹੈ, ਮੇਰੇ ਲਈ ਲਹਿਰਾ, ਮੂਣਕ, ਖਨੌਰੀ, ਹਰ ਪਿੰਡ, ਹਰ ਸ਼ਹਿਰ ਇੱਕ। ਜਦੋਂ ਯਾਦ ਹੋਊਗਾ ਸ਼ੁਰੂ ਦੇ ਵਿੱਚ ਮੈਂ ਇੱਥੇ ਦਿੱਤਾ ਨਾ ਫਾਇਰ ਬ੍ਰਿਗੇਡ, ਤੁਹਾਨੂੰ ਮੈਂ ਸਹੀ ਦੱਸਦਾ, ਤਾਂ ਮੈਨੂੰ ਲਹਿਰੇ ਵਾਲੇ ਕਹਿਣ ਲੱਗੇ ਜੀ, ਕਹਿੰਦੇ ਫਾਇਰ ਬ੍ਰਿਗੇਡ ਤਾਂ ਲਹਿਰੇ ਚਾਹੀਦਾ ਸੀ। ਮੈਂ ਕਿਹਾ ਬਾਈ ਖਨੌਰੀ ਵਾਲੇ ਕਹਿੰਦੇ ਇੱਥੇ ਚਾਹੀਦਾ ਸੀ। ਸੋ ਦੇਖੋ ਆਪਾਂ ਸੈਂਟਰ ਦੇ ਵਿੱਚ ਕਿਉਂ ਚੁਣਿਆ ਕਿ ਇੱਥੇ ਜੇ ਰੱਬ ਨਾ ਕਰੇ ਲੋੜ ਪੈ ਜੇ ਤਾਂ ਲਹਿਰੇ ਨੂੰ ਵੀ ਮਸ਼ੀਨਾਂ ਜਾ ਸਕਦੀਆਂ ਤੇ ਖਨੌਰੀ ਵੀ ਜਾ ਸਕਦੀਆਂ। ਸੋ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਸਹੀ ਢੰਗ ਦੇ ਨਾਲ ਮੇਰੀ ਕੋਸ਼ਿਸ਼ ਇਹ ਹੈ ਵੀ ਉਹ ਚੀਜ਼ ਉੱਥੇ ਦਿੱਤੀ ਜਾਵੇ। ਔਰ ਇੱਥੇ ਜਿਵੇਂ ਵਾਟਰ ਬਾਕਸ ਦੀ ਗੱਲ ਤੇ ਹੁਣ ਦੇਖੋ ਤੇਰਾਂ ਤੇਰਾਂ ਕਰੋੜ ਰੁਪਇਆ ਲੱਗਣਾ, ਕੋਈ ਛੋਟਾ ਅਮਾਉਂਟ ਨਹੀਂ ਹੈ। ਇੱਥੇ ਲੋੜ ਸੀ, ਖਨੌਰੀ ਲੋੜ ਸੀ, ਸੋ ਅਸੀਂ ਉੱਥੇ ਲਾਈ ਆ। ਸੋ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਹੁਣ ਤੇ ਮੁਹੱਲਾ ਕਲੀਨਿਕ ਸੀ ਇੱਥੇ, ਇੱਕ ਤਾਂ ਆਪਾਂ ਪਹਿਲਾਂ ਦਿੱਤਾ ਆਪਣਾ ਉੱਥੇ ਚੱਲ ਰਿਹਾ, ਔਰ ਉਸ ਮੁਹੱਲਾ ਕਲੀਨਿਕ ਦੇ ਵਿੱਚ ਡੇਢ ਸੌ ਮਰੀਜ਼ ਦੀ ਰੋਜ਼ ਔਸਤ, ਡੇਢ ਸੌ ਮਰੀਜ਼। ਔਰ ਮੁਹੱਲਾ ਕਲੀਨਿਕਾਂ ਦੀ ਮੈਂ ਤੁਹਾਨੂੰ ਦੱਸਣੀ ਚਾਹਣਾ, ਐਡੀ ਡਿਮਾਂਡ ਹੈ। ਅਸੀਂ ਲੁਧਿਆਣੇ ਸ਼ਹਿਰ 'ਚ ਗਏ ਆ, ਵੋਟਾਂ ਹੋਈਆਂ ਸੀ ਪਿੱਛੇ, ਉੱਥੋਂ ਦੇ ਲੋਕਾਂ ਨੇ ਕੀ ਐਡੇ ਐਡੇ ਵੱਡੇ ਹਸਪਤਾਲ ਨੇ ਉੱਥੇ। ਜਦੋਂ ਅਸੀਂ ਮੁਹੱਲਿਆਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਗਏ ਤਾਂ ਉੱਥੋਂ ਦੇ ਲੋਕਾਂ ਨੇ ਕਿਹਾ ਕਿ ਜੀ ਸਾਡੇ ਮੁਹੱਲਾ ਕਲੀਨਿਕ ਖੋਲ੍ਹ ਦਿਓ। ਤਾਂ ਮੈਂ ਕਿਹਾ ਇੱਥੇ ਤਾਂ ਏਡੇ ਏਡੇ ਹਸਪਤਾਲ ਨੇ, ਇੱਥੇ ਕੀ ਕਰਨਾ? ਕਹਿੰਦੇ ਨਹੀਂ ਜੀ, ਜੋ ਮੁਹੱਲਾ ਕਲੀਨਿਕ ਦੀ ਗੱਲ ਹੈ ਉਹ ਕਿਤੇ ਹੈ ਨਹੀਂ ਹੋਰ। ਸੋ ਸਾਰੀ ਦਵਾਈ ਫਰੀ। ਤੇ ਹੁਣ ਦੂਜਾ ਮੁਹੱਲਾ ਕਲੀਨਿਕ ਹੈ ਜਿਹੜਾ, ਉਹ ਗੁਰੂ ਰਵਿਦਾਸ ਜੀ ਦਾ ਮੰਦਿਰ ਆ, ਆਪਣੇ ਇੱਧਰਲੇ ਪਾਸੋਂ ਨੇੜੇ ਪੈ ਜਾਊਗਾ ਆ ਟੋਹਾਣਾ ਰੋਡ ਤੇ। ਹੁਣ ਅਸੀਂ ਦੂਜਾ ਮੁਹੱਲਾ ਕਲੀਨਿਕ ਉੱਥੇ ਖੋਲ੍ਹਣ ਜਾ ਰਹੇ ਹਾਂ।
ਔਰ ਮੈਂ ਧੰਨਵਾਦ ਕਰਦਾ ਗੁਰੂ ਰਵਿਦਾਸ ਮੰਦਿਰ ਕਮੇਟੀ ਦਾ, ਜਿਨ੍ਹਾਂ ਨੇ ਉੱਥੇ ਜਗ੍ਹਾ ਵੀ ਦਿੱਤੀ। ਰੁਪਈਆ ਤਾਂ ਪੱਚੀ ਲੱਖ ਸਰਕਾਰ ਨੇ ਲਾਉਣਾ ਉੱਥੇ, ਪਰ ਉੱਥੇ ਜ਼ਰੂਰਤ ਸੀ ਕਿਉਂਕਿ ਸਾਰਾ ਇੱਧਰਲਾ ਏਰੀਆ ਕਵਰ ਹੋ ਜਾਂਦਾ। ਸੋ ਸਾਰੀਆਂ ਉੱਥੇ ਦਵਾਈਆਂ ਔਰ ਉਹਦੇ ਵਿੱਚ ਅਸੀਂ ਮੁਹੱਲਾ ਕਲੀਨਿਕ ਦੇ ਵਿੱਚ ਹੋਰ ਵੀ ਕਈ ਗੱਲਾਂ ਜੋੜਨ ਜਾ ਰਹੇ ਹਾਂ, ਹੋਰ ਇਲਾਜ ਵੀ ਉੱਥੇ ਹੋਣੇ ਨੇ। ਸੋ ਉਹ ਇੱਥੇ ਦੋ ਮੁਹੱਲਾ ਕਲੀਨਿਕ ਵੀ ਆਪਾਂ ਬਣਾਏ ਹੋਏ ਆ। ਤੇ ਰਾਸ਼ਨ ਡਿਪੂ ਦੀ ਗੱਲ ਕੀਤੀ ਆ, ਮੈਂ ਹੁਣੇ ਪੁੱਛ ਲੈਣਾ, ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਜੇ ਅਪਲਾਈ ਕੀਤਾ ਤਾਂ ਰਾਸ਼ਨ ਡਿਪੂ ਬਣ ਜਾਊਗਾ, ਨਹੀਂ ਜਿਹੜੀ ਸਪਲਾਈ ਹੈ ਉਹ ਜਿਸ ਤਰੀਕੇ ਦੇ ਨਾਲ ਵਾਰਡ ਦੇ ਲੋਕ ਚਾਹਣਗੇ ਉਸ ਤਰੀਕੇ ਨਾਲ ਮੈਂ ਸਪਲਾਈ ਕਰਾ ਦਿੰਦਾ।
ਅਪਲਾਈ ਕੀਤਾ ਹੋਇਆ ਫਾਈਲ
ਹਾਂ,
ਅਪਲਾਈ ਕੀਤਾ ਜੀ,
ਫਾਈਲ
ਬਸ ਕੋਈ ਨਹੀਂ, ਕੋਈ ਕੋਈ ਨਹੀਂ, ਮੈਂ ਕਰਾ ਦੂੰ, ਕਰਾ ਦੂੰ।
ਪੰਤਾਲੀ ਦਿਨਾਂ
ਪ੍ਰਧਾਨ ਜੀ, ਲਈ ਖੜਾ ਹੈ।
ਉਹਨੂੰ ਕਹੀ ਆ
ਬਾ ਹੋ ਗਈ ਬਾਬਾ ਜੀ ਗੱਲ।
ਪੰਜ ਮੈਂ ਕਿਹਾ ਡਿਪੂ ਲਈ ਖੜਾ ਹੋ, ਸਾਨੂੰ ਇੱਕ ਇੱਥੇ ਦੇ ਦਿਓ,
ਬਾ ਹੋ
ਕਰ ਲਾਂਗੇ, ਕਰ ਕਰ ਦਿਆਂਗੇ, ਨਹੀਂ ਤੁਹਾਨੂੰ ਇਹਦੀ ਸਹੂਲਤ ਕਰਕੇ ਦਿੰਦੇ
ਅਸੀਂ ਬਹੁਤ ਦੁਖੀ ਹਾਂ।
ਕਰਾਂਗੇ ਜੀ, ਕਰਾਂਗੇ।
ਹਾਂ।
ਮੰਤਰੀ ਸਾਹਿਬ, ਸਾਡੇ ਇੱਕ ਨਾ ਜੀ ਉਹ ਜਦ ਮੁੜਦੇ ਆ ਆਪਣੇ ਕ੍ਰੈਡਿਟ ਕਲੋਨੀ ਤੇ ਸਾਡੇ ਰੈਂਪ ਬਣਨੀ ਹੈ, ਇੱਕ ਸਾਡੇ ਮੌਤ ਹੋ ਗਈ ਇੱਥੇ, ਦੋ ਤਿੰਨ ਮੌਤਾਂ ਹੋ ਗਈਆਂ, ਮੇਰੇ ਸਕੇ ਮਾਮਾ ਜੀ ਗੁਜ਼ਰੇ ਨੇ।
ਦੋ ਤਿੰਨ ਮੌਤਾਂ ਹੋ ਗਈਆਂ।
ਕ੍ਰਿਕਟ ਕਲੋਨੀ ਦੇ ਵਿੱਚ
ਏਰੀਆ ਦੇ ਬਾਹਰ ਮੁੜਦੇ ਆ।
ਮੇਰੇ ਵਾਲੀ ਬਾੜ ਨੂੰ ਮੁੜਦੇ ਆ ਜਦੋਂ ਗ੍ਰਿਡ ਦੇ ਨਾਲ।
ਹਾਂ, ਪੈਟਰੋਲ।
ਊਂ ਤਾਂ ਸਾਡੇ ਬੇਰੁਜ਼ਗਾਰੀ ਬਹੁਤ ਆ। ਸਰਕਾਰ ਕੀ ਕਰ ਸਕਦੇ, ਈਓ ਭਰਤੀ ਕੀਤੇ ਹੁਣ। ਆ ਤੁਸੀਂ ਹੈਰਾਨ ਹੋਵੋਗੇ, ਜਦੋਂ ਤਾਂ ਈਓ ਭਰਤੀ ਕੀਤੇ ਉਦੋਂ ਤਾਂ ਕੋਈ ਕਹੇ ਜੀ ਮੈਨੂੰ ਇੱਥੇ ਲਾ ਦਿਓ, ਕੋਈ ਕਹੇ ਮੈਨੂੰ ਇੱਥੇ ਲਾ ਦਿਓ, ਤੇ ਕਰੀਬ ਸਾਰੇ ਅਸਤੀਫੇ ਦੇ ਗਏ। ਈਓ ਦੀ ਕਮੀ ਉੱਥੇ ਦੀ ਉੱਥੇ ਰਹਿ ਗਈ। ਹੁਣ ਜਿਹੜਾ ਇੱਥੇ ਈਓ ਹੈ ਉਹਦੇ ਲਈ ਵੀ ਚਾਰ ਕਮੇਟੀਆਂ ਨੇ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦਾ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਇੱਕ ਦਿਨ, ਵੈਸੇ ਠੀਕ ਕਿਹਾ ਇਹਨੇ ਅਰਨ ਨੇ ਵੀ ਇੱਕ ਦਿਨ ਤਾਂ ਘੱਟ ਤੋਂ ਘੱਟ ਹੋਣਾ ਹੀ ਚਾਹੀਦਾ, ਉਹ ਮੈਂ ਕਰਦਾ ਕੋਸ਼ਿਸ਼ ਤੇ ਇੱਕ ਦਿਨ ਆਪਾਂ ਇੱਥੇ ਜਿਹੜਾ ਉਹਦਾ ਨਿਸ਼ਚਿਤ ਕਰਾਂਗੇ। ਤੇ ਬਾਕੀ ਸੀਵਰੇਜ ਤੇ ਲਾਈਟ ਸਿਸਟਮ ਦੀ ਹੈ, ਇਹ ਸਾਰੀ ਪ੍ਰਪੋਜ਼ਲ ਬਣਾ ਕੇ ਭੇਜੀ ਹੋਈ ਹੈ ਕਮੇਟੀ ਵੱਲੋਂ। ਜਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਅਸੀਂ ਵਾਅਦੇ ਕੀਤੇ ਤੇ ਅਸੀਂ ਸਾਰੇ ਵਾਅਦੇ ਵੀ ਪੂਰੇ ਕਰ ਰਹੇ ਹਾਂ। ਜਿਸ ਤਰੀਕੇ ਦੇ ਨਾਲ ਲੋਕ ਚਾਹ ਰਹੇ ਨੇ ਉਸੇ ਤਰੀਕੇ ਦੇ ਨਾਲ ਕੰਮ ਹੋ ਰਹੇ ਨੇ। ਆ ਤੁਸੀਂ ਬੈਠੇ ਹੋ, ਪਿੰਡਾਂ ਦੇ ਲੋਕ ਵੀ ਬੈਠੇ ਨੇ। ਅਸੀਂ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਹੁੰਚਾ ਦਿਆਂਗੇ, ਪਹੁੰਚਾਇਆ ਨਾ ਪਹੁੰਚਾਇਆ ਟੇਲਾਂ ਤੇ ਪਾਣੀ? ਕਿਉਂ ਜੀ? ਜਾਂ ਵਗਦੀਆਂ ਨੇ ਨਾ ਸੂਏ ਐਨ ਫਟਾਫਟ, ਕੋਈ ਪਾਣੀ ਦੀ ਕਮੀ ਨਹੀਂ ਹੈ। ਜੇ ਕਮੀ ਥੀ ਤਾਂ ਕੰਮ ਕਰਨ ਦੀ ਕਮੀ ਸੀ। ਪਾਣੀ ਉਹੀ ਹੈ, ਉਹੀ ਬਿਜਲੀ ਹੈ, ਸਭ ਕੁਝ ਉਹੀ ਹੈ, ਉਹੀ ਮੁਲਾਜ਼ਮ ਨੇ, ਸਭ ਕੁਝ ਚੱਲੀ ਜਾਂਦਾ। ਪਰ ਹੁਣ ਬਿਜਲੀ ਦਿਨੇ ਵੀ ਮਿਲਦੀ ਹੈ ਤੁਹਾਨੂੰ, ਬਿਜਲੀ ਵਾਧੂ ਵੀ ਮਿਲਦੀ ਆ, ਕਦੇ ਰਾਤ ਨੂੰ ਨਹੀਂ ਉੱਠ ਕੇ ਜਾਣਾ ਪੈਂਦਾ। ਨਹਿਰੀ ਪਾਣੀ ਲੋਕਾਂ ਦੇ ਸਾਰੇ ਦੇ ਖੇਤਾਂ ਨੂੰ ਲਾਤਾ। ਵੀਹ ਪਰਸੈਂਟ ਪਾਣੀ ਸੀ ਜਿਹੜਾ ਪਹਿਲਾਂ ਯੂਟੀਲਾਈਜ਼ ਹੁੰਦਾ ਤੇ ਅੱਜ ਸੱਠ ਪਰਸੈਂਟ ਲੋਕਾਂ ਦੇ ਖੇਤਾਂ ਨੂੰ ਪਾਣੀ ਲੱਗੇ। ਔਰ ਜਿੱਥੇ ਲੋਕਾਂ ਨੇ ਆਸ ਮੁਕਾ ਦਿੱਤੀ ਅਠੱਤੀ ਅਠੱਤੀ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ, ਜਿੱਥੇ ਕਦੇ ਪਾਣੀ ਦੇਖਿਆ ਨਹੀਂ ਤੇ ਉੱਥੇ ਪਾਣੀ ਜਾ ਰਿਹਾ ਹੈ। ਸਾਰਾ ਇਲਾਕਾ, ਸਾਰਾ ਪੰਜਾਬ ਇਸ ਗੱਲ ਦੀ ਗਵਾਹੀ ਭਰਦਾ। ਤੇ ਹੁਣ ਜਿਹੜਾ ਕਰਨ ਜਾ ਰਹੇ ਹਾਂ ਅਸੀਂ, ਸਕੀਮਾਂ ਆਉਂਦੀਆਂ ਰਹਿੰਦੀਆਂ ਨੇ, ਪਰ ਮੈਂ ਇਹ ਕਹਿ ਸਕਦਾ ਕਿ ਜੋ ਸਰਕਾਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ ਜੋ ਸਰਕਾਰ ਕਰ ਰਹੀ ਹੈ, ਸਹੀ ਨੀਅਤ ਦੇ ਨਾਲ ਕਰ ਰਹੀ ਹੈ, ਇਮਾਨਦਾਰੀ ਦੇ ਨਾਲ ਕਰ ਰਹੀ ਹੈ। ਹੁਣ ਪਹਿਲਾਂ ਕੇਂਦਰ ਦੀ ਸਰਕਾਰ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਆਯੁਸ਼ਮਾਨ ਯੋਜਨਾ ਲਿਆਂਦੀ ਸੀ, ਪਤਾ ਸਾਰਿਆਂ ਨੂੰ?
ਹਾਂਜੀ।
ਸਾਰੇ ਲੋਕ ਵਿਚਾਰੇ ਕਾਰਡ ਪਾਈ ਫਿਰਦੇ ਰਹੇ ਜੇਬਾਂ 'ਚ, ਜੇਬਾਂ 'ਚ ਕਾਰਡ ਸੀ ਤੇ ਹਸਪਤਾਲਾਂ 'ਚ ਕੋਈ ਵੜਨ ਨਹੀਂ ਦਿੰਦਾ ਸੀ, ਧੱਕੇ ਮਾਰ ਕੇ ਬਾਹਰ ਕੱਢੀ ਜਾਂਦੇ ਸੀ। ਤੇ ਜੇ ਕਿਤੇ ਕਿਸੇ ਇੱਕ ਅੱਧੇ ਨੂੰ ਲੈ ਲਿਆ, ਅੰਦਰ ਫੜ ਲਿਆ ਵੀ ਚਲੋ ਤੇਰਾ ਇਲਾਜ ਕਰ ਦਿੰਦੇ ਆ, ਤਾਂ ਦਵਾਈ ਪੰਜਾਹ ਹਜ਼ਾਰ ਦੀ ਦੇਣੀ ਤੇ ਬਿੱਲ ਪੰਜ ਲੱਖ ਦਾ ਬਣਾ ਕੇ ਆਪ ਹੀ ਸਾਰਾ ਕੁਝ ਕਰੀ ਜਾਂਦੇ ਸੀ। ਕਹਿਣ ਤੋਂ ਭਾਵ ਕਿ ਸਹੀ ਮਾਇਨਿਆਂ ਦੇ ਵਿੱਚ ਲੋਕਾਂ ਨੂੰ ਇਲਾਜ ਨਹੀਂ ਮਿਲਦਾ ਸੀ। ਪਰ ਹੁਣ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਦਸ ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ, ਦਸ ਲੱਖ ਰੁਪਏ ਤੱਕ ਦਾ ਇੱਕ ਪਰਿਵਾਰ ਦਾ ਤੇ ਇੱਕ ਸਾਲ ਦੇ ਲਈ ਹੈ ਜਿਹੜਾ ਉਹ ਸਿਹਤ ਦਾ ਬੀਮਾ ਸ਼ੁਰੂ ਕਰਨਾ ਹੈ, ਪਾਸ ਕਰਤਾ। ਇੱਕ ਅਕਤੂਬਰ ਨੂੰ ਸਾਰੇ ਲੋਕਾਂ ਦੀ ਜੇਬਾਂ ਦੇ ਵਿੱਚ ਅਸੀਂ ਕਾਰਡ ਪਾ ਦੇਣੇ ਨੇ। ਉਹ ਰੱਬ ਕਰੇ ਲੋੜ ਪਵੇ ਨਾ, ਸਾਰੇ ਤੰਦਰੁਸਤ ਰਹਿਣ, ਖੁਸ਼ ਰਹਿਣ, ਪਰ ਜੇ ਲੋੜ ਪੈ ਜੇ ਤਾਂ ਕੋਈ ਤੁਹਾਨੂੰ ਮਨਾ ਨਹੀਂ ਕਰ ਸਕਦਾ, ਕਿਤੇ ਮਨਾਹੀ ਨਹੀਂ ਹੋ ਸਕਦੀ। ਔਰ ਤਿੰਨ ਕਰੋੜ ਲੋਕਾਂ ਨੂੰ ਦੇਣਾ, ਭਾਵੇਂ ਕੋਈ ਗਰੀਬ ਹੈ ਤੇ ਭਾਵੇਂ ਕੋਈ ਅਮੀਰ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਜਿੰਦਾਬਾਦ।
ਕਿਉਂਕਿ ਇਹ ਦਿੱਕਤ ਆ ਜਾਂਦੀ ਸੀ, ਕੌਣ ਅਮੀਰ ਹੈ ਜੀ, ਕੌਣ ਗਰੀਬ ਹੈ। ਇਹੀ ਫੈਸਲਾ ਅਫਸਰ ਆਪਦੀ ਮਰਜ਼ੀ ਕਰ ਲੈਂਦੇ ਸੀ, ਇਹੀ ਨਹੀਂ ਪਤਾ ਲੱਗਦਾ ਸੀ ਕਾਰਡ, ਇਸੇ ਗੱਲ 'ਚ ਉਲਝੇ ਰਹਿੰਦੇ ਸੀ। ਅੱਜ ਜਿਵੇਂ ਬਿਜਲੀ ਦੀ ਗੱਲ ਕੀਤੀ ਸੀ ਸਾਨੇ, ਹੁਣ ਪਿਛਲੀਆਂ ਸਰਕਾਰਾਂ ਨੇ ਵੀ ਕੀਤੀ ਸੀ।
ਸਰਕਾਰ ਮਿਲਾਵਟਖੋਰੀ ਦੇ ਪੂਰੀ ਡੈਡਲੀ ਅਗੇਂਸਟ ਹੈ। ਲੋਕਾਂ ਦੀ ਸਿਹਤ ਨਾਲ ਖਿਲਵਾੜ ਦੀ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਜਾਊਗੀ। ਇਸ ਗੱਲ ਵੱਲ ਜਦੋਂ ਵੀ ਕੋਈ ਇਸ ਤਰ੍ਹਾਂ ਦੇ ਲੋਕ ਫੜੇ ਜਾਂਦੇ ਨੇ, ਪਿਛਲੇ ਦਿਨਾਂ 'ਚ ਅਸੀਂ ਕਾਰਵਾਈਆਂ ਵੀ ਕੀਤੀਆਂ ਨੇ, ਕਿਸੇ ਨਾਲ ਕੋਈ ਰਿਆਇਤ ਨਹੀਂ। ਇਹ ਵੀ ਇਸ ਨੂੰ ਅਸੀਂ ਇੱਕ ਵੱਡਾ ਇਹ ਮੰਨ ਕੇ ਚੱਲਦੇ ਹਾਂ ਕਿ ਜੋ ਨਸ਼ੇ ਨੇ ਜਿਹੜੇ, ਉਹ ਜਿੱਥੇ ਸਮਾਜ ਨੂੰ ਖੋਖਲਾ ਕਰ ਰਹੇ ਨੇ, ਇਹ ਮਿਲਾਵਟ ਵਾਲੇ ਦੁੱਧ ਵਗੈਰਾ ਇਹ ਵੀ ਸਮਾਜ ਨੂੰ ਖੋਖਲਾ ਕਰਦੇ ਨੇ। ਅਸੀਂ ਇਹਨਾਂ ਨੂੰ ਇੱਕੋ ਤਰੀਕੇ ਨਾਲ ਲੈਂਦੇ ਹਾਂ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਇਹ ਕਿ ਅਸੀਂ ਇਸ ਤਰ੍ਹਾਂ ਦੀ ਜੋ ਵੀ ਕੰਮ ਕਰਦੇ ਨੇ ਉਹਨੂੰ ਸਖਤੀ ਦੇ ਨਾਲ ਰੋਕਾਂਗੇ ਤੇ ਮਿਲਾਵਟ ਕਿਸੇ ਨੂੰ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਧਿਆਨ ਦੇਵਾਂਗੇ ਨਹੀਂ, ਧਿਆਨ ਦਿੱਤਾ ਜਾ ਰਿਹਾ। ਪਹਿਲਾਂ ਕਈ ਇਸ ਤਰ੍ਹਾਂ ਦੇ ਜੋ ਹੋਟਲ ਖੁੱਲ੍ਹੇ ਨੇ, ਲੋਕਾਂ ਨੇ ਸ਼ਿਕਾਇਤਾਂ ਕੀਤੀਆਂ ਨੇ, ਅਸੀਂ ਉਹਨਾਂ ਤੇ ਕਾਰਵਾਈ ਵੀ ਕੀਤੀ ਹੈ ਤੇ ਹੋਟਲ ਵਾਲੇ ਉਹਦਾ ਕਾਰੋਬਾਰ ਕਰਨ ਪਰ ਅਜਿਹੇ ਕੰਮਾਂ ਤੋਂ ਗੁਰੇਜ਼ ਕਰਨ। ਮੈਂ ਤੁਹਾਡੇ ਰਾਹੀਂ ਕਹਿਣਾ ਵੀ ਚਾਹੁੰਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊ ਉਹਨਾਂ ਨੂੰ ਜਿਹੜੇ ਇਸ ਕੰਮ ਦੇ ਵਿੱਚ ਇਨਵੋਲਵ ਹੋਏ, ਤੇ ਆਪਦਾ ਤਰੀਕੇ ਨਾਲ ਕਾਰੋਬਾਰ ਕਰਨ, ਅਜਿਹੇ ਕੰਮਾਂ ਤੋਂ ਗੁਰੇਜ਼ ਕਰਨ।
ਜਿਹੜਾ ਅੱਜ ਨਹਿਰੀ ਪਾਣੀ ਦਾ ਉਦਘਾਟਨ ਕੀਤਾ ਗਿਆ, ਕਿੰਨੇ ਰਕਮ ਦਾ ਕੀਤਾ, ਕਿੱਥੋਂ ਲੈ ਕੇ ਕਿੱਥੋਂ?
ਇਹ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਮੂਣਕ ਦੇ ਲੋਕਾਂ ਦੇ ਲਈ ਹੈ, ਕਿਉਂਕਿ ਪੀਣ ਵਾਲਾ ਪਾਣੀ ਸ਼ੁੱਧ ਹੋਵੇ ਸਭ ਤੋਂ ਜ਼ਰੂਰੀ ਹੈ। ਔਰ ਇਹ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਮੂਣਕ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਹੈ ਜਿਹੜਾ, ਨਹਿਰ ਦਾ ਪਾਣੀ ਲੈ ਕੇ ਉਹਨੂੰ ਟਰੀਟ ਕਰਕੇ ਇਹ ਸ਼ਹਿਰ ਦੇ ਹਰ ਘਰ 'ਚ ਸਪਲਾਈ ਕੀਤਾ ਜਾਊਗਾ। ਸੋ ਅੱਜ ਉਹਦੀ ਪਾਈਪਲਾਈਨ ਪਹਿਲਾਂ, ਕਿਉਂਕਿ ਪਾਣੀ ਤਾਂ ਬਾਅਦ ਚ ਆਉਣਾ, ਪਹਿਲਾਂ ਪਾਈਪਲਾਈਨ ਵਿਛਣੀ ਹੈ, ਸਾਢੇ ਤਿੰਨ ਕਿਲੋਮੀਟਰ ਪਾਈਪਲਾਈਨ ਵਿਛਣੀ ਹੈ ਤੇ ਉਹਦਾ ਅੱਜ ਅਸੀਂ ਕੰਮ ਸ਼ੁਰੂ ਕਰਾਇਆ। ਦੇਗੀ ਪਾਈਪ ਪਾਏ ਜਾਣੇ ਨੇ ਜਿਹਦੀ ਲਾਈਫ ਪੰਜਾਹ ਸਾਲ ਹੈ। ਸੋ ਇਹ ਬਹੁਤ ਵੱਡੀ ਮੈਂ ਕਹਿ ਸਕਦਾ ਮੂਣਕ ਦੇ ਲੋਕਾਂ ਦੇ ਲਈ ਇੱਕ ਸੁਗਾਤ ਹੈ ਇਹ ਸਰਕਾਰ ਦੀ। ਇਸ ਤੋਂ ਬਾਅਦ ਹੁਣ ਮੈਂ ਖਨੌਰੀ ਜਾਣਾ, ਉੱਥੇ ਵੀ ਗਿਆਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਵਾਟਰ ਟਰੀਟਮੈਂਟ ਪਲਾਂਟ ਬਣਾ ਰਹੇ ਹਾਂ ਤੇ ਪਾਈਪਲਾਈਨ ਦਾ ਅੱਜ ਉੱਥੇ ਵੀ ਕਰੀਬ ਤਿੰਨ ਕਰੋੜ ਦਾ ਹੈ ਸ਼ਾਇਦ, ਤਿੰਨ ਕਰੋੜ ਦੀ ਲਾਗਤ ਦੇ ਨਾਲ ਉੱਥੇ ਵੀ ਜਿਹੜੇ ਪਾਈਪਲਾਈਨ ਹੈ ਉਹਦਾ ਕੰਮ ਸ਼ੁਰੂ ਕਰਾਂਗੇ।
ਇੱਕ ਪਾਸੇ ਤੁਹਾਡੇ ਵੱਲੋਂ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ, ਦੂਜੇ ਪਾਸੇ ਜਿਹੜਾ ਮੂਣਕ ਦਾ ਹਸਪਤਾਲ ਹੈ ਉਸ 'ਚ ਡਾਕਟਰਾਂ ਦੀ ਬਹੁਤ ਜ਼ਿਆਦਾ ਘਾਟ ਹੈ, ਉਸ 'ਤੇ।
ਦੇਖੋ, ਡਾਕਟਰਾਂ ਦੀ ਘਾਟ ਬਿਲਕੁਲ ਮੈਂ ਮੰਨਦਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਰ ਨਾਲ ਇਹ ਵੀ ਹੈ ਕਿ ਅਸੀਂ ਬੜੀ ਕੋਸ਼ਿਸ਼ ਕੀਤੀ ਹੈ, ਕੋਈ ਡਾਕਟਰ ਇੱਥੇ ਆਉਂਦਾ ਨਹੀਂ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਬਹੁਤ ਵੱਡਾ ਪਲਾਨ ਕਰਨ ਜਾ ਰਹੇ ਹਾਂ, ਜਿਹਦੀ ਚਰਚਾ ਮੈਂ ਬਾਅਦ ਦੇ ਵਿੱਚ ਕਰੂੰਗਾ। ਤੇ ਮੈਨੂੰ ਇਹ ਲੱਗਦਾ ਹੈ ਕਿ ਹਲਕੇ ਲਹਿਰੇ ਦੇ ਲੋਕ ਬੜਾ ਫਖਰ ਮਹਿਸੂਸ ਕਰਨਗੇ ਕਿ ਇੱਥੇ ਜਿਹੜੀ ਮੈਡੀਕਲ ਫੈਸਿਲਿਟੀ ਕੰਨੀਓਂ ਪਿਛਲੇ ਲੰਬੇ ਸਮੇਂ ਤੋਂ ਹਲਕਾ ਲਹਿਰਾ ਜਿਹੜਾ ਪਛੜਿਆ ਹੋਇਆ ਹੈ, ਖਨੌਰੀ ਦਾ ਜਿਹੜਾ ਹਸਪੀਟਲ ਹੈ, ਖੁੱਲ੍ਹਦਾ ਤਾਂ ਹੈ ਨਾ ਮੂਨਕ ਦਾ, ਖਨੌਰੀ ਦਾ ਖੁੱਲ੍ਹਿਆ ਹੀ ਕਦੀ ਨਹੀਂ ਹੈ। ਤੇ ਹੁਣ ਅਸੀਂ ਇਸ ਤਰ੍ਹਾਂ ਦਾ ਇੰਤਜ਼ਾਮ ਕਰਨ ਜਾ ਰਹੇ ਹਾਂ ਜਿਹੜਾ ਕਿਤੇ ਨਹੀਂ ਹੋਏਗਾ, ਸ਼ਾਇਦ ਉਹ ਫਿਰ ਲਹਿਰੇ ਦੇ ਵਿੱਚ ਹੋਣ ਜਾ ਰਿਹਾ।